ਅੱਡ ਮੂੰਹ ਦੋਨੇ ਇਕੱਠੀਆਂ, ਚਾਕਲੇਟ ਵੀ ਕਰੀਮ ਵੀ। ਚਾਹ ਕਿੱਦਾਂ ਮਲਾਈ ਤਰਦੀ ਫਿਰਦੀ ਆ, ਸੱਤ ਮਲਾਈਆਂ ਆਉਂਦੀਆਂ ਕਹਿੰਦੇ। ਤੇ ਆਪਾਂ ਸਵੇਰੇ ਸਵੇਰੇ ਅੱਜ ਆਏ ਆ ਲੈਣ ਵਾਸਤੇ ਆਪਣੀ ਸ਼ੌਪ ਵਾਸਤੇ ਬੀਰਾਂ, ਬੀਬੀ ਤੇ ਕੋਲੇ ਪਾਣੀ ਆਹ ਵਾਲੀ ਮਾਰਕੀਟ ਤੋਂ। ਸਵਖਤੇ ਸਵਖਤੇ ਮੈਂ ਕੰਮ ਸਟਾਰਟ ਕਰਦੀ ਆਪਣਾ। ਤੇ ਆਹ ਵਾਲਾ ਸਮਾਨ ਲਿੱਤਾ ਆਪਾਂ ਨੇ, ਪਾਣੀ ਦਿੱਤੇ ਨੇ, ਕੋਲੇ ਤੇ ਸਪਰਾਈਟ, ਫੈਂਟਾ ਤੇ ਕੋਕਾ ਜ਼ੈਰੋ ਤੇ ਕੋਕਾ ਨੋਰਮਾਲੇ। ਹੁਣ ਨਾ ਸਿਆਲ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਧਾਣੀ ਦਾ ਕੰਮ ਘੱਟ ਲੱਗਦਾ ਪੀਣ ਦਾ, ਗਰਮੀ ਦੇ ਵਿੱਚ ਪੀਣ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਬੀਰਾਂ ਕੋਲੇ ਕੂਲੇ ਗਰਮੀ ਵੱਧ ਲੱਗਦੇ ਆ, ਸਿਆਲ ਦੇ ਵਿੱਚ ਗਰਮੀ ਦੇ ਮੁਕਾਬਲੇ ਇਹ ਸਮਾਨ ਥੋੜ੍ਹਾ ਘੱਟ ਲੱਗਦਾ। ਗਰਮੀ ਦਾ ਮੈਨੂੰ ਰੋਜ਼ ਆਉਣਾ ਪੈਂਦਾ, ਹਰ ਰੋਜ਼ ਮੇਰਾ ਜਿਹੜਾ ਗੇੜਾ ਹੁੰਦਾ ਇੱਥੇ ਮਾਰਕੀਟ ਦਾ ਪੱਕਾ ਹੁੰਦਾ ਹੈ, ਤੁਸੀਂ ਬਲੌਗ ਦੇਖਦੇ ਹੋਵੋਗੇ ਆਪਣਾ। ਪਰ ਸਿਆਲ ਦੇ ਵਿੱਚ ਮੰਨ ਲਓ ਵੀ ਹਫ਼ਤੇ ਦੇ ਵਿੱਚ ਤਿੰਨ ਜਾਂ ਚਾਰ ਵਾਰ ਤਾਂ ਫਿਰ ਵੀ ਆਇਆ ਜਾਈਦਾ ਹੁੰਦਾ। ਅੱਜ ਦਾ ਮੌਸਮ ਵੀ ਮੀਂਹ ਵਾਲਾ ਏ। ਕੱਲ੍ਹ ਕਿੰਨੀ ਸੋਹਣੀ ਧੁੱਪ ਲੱਗੀ ਹੋਈ ਸੀਗੀ, ਅੱਜ ਦੇਖੋ ਮੌਸਮ ਕਿੱਦਾਂ ਦਾ। ਅੱਜ ਮੀਂਹ ਰਾਤ ਵੀ ਪਿਆ, ਸਵੇਰੇ ਪਿਆ। ਇਹ ਤੁਹਾਨੂੰ ਮੈਂ ਸਾਹਮਣੇ ਦਿਖਾਉਂਦਾ ਦੁਕਾਨ ਉਹਦੇ ਸਾਹਮਣੇ, ਤੇ ਇੱਥੋਂ ਕੋਈ ਵੀ ਮਰਜ਼ੀ ਫੇਸਤਾ ਹੋਵੇ, ਤਿਉਹਾਰ ਹੋਵੇ ਨਾ, ਉਹਦਾ ਸਮਾਨ ਮਿਲਦਾ। ਹੁਣ ਕਹਾਂ ਚੌਦਾਂ ਫਰਵਰੀ ਦਾ ਕੀ ਹੁੰਦਾ, ਮੇਰੇ ਦਿਮਾਗ 'ਚ ਭੁੱਲ ਗਿਆ, ਨਾਂ ਭੁੱਲ ਗਿਆ ਮੈਂ, ਵੈਲੈਂਟਾਈਨ ਡੇ। ਹੁਣ ਉਹਦੇ ਸੰਬੰਧ ਦੇ ਵਿੱਚ ਤਿਆਰੀ ਸ਼ੁਰੂ ਹੋ ਗਈ। ਦੇਖੋ ਉਹ ਸਾਰੀ ਦੁਕਾਨ ਜਿਹੜਾ ਸ਼ਿੰਗਾਰੀ ਹੋਈ ਆ ਪੂਰੀ, ਐਨ ਦਿਲ ਦੁਲ ਲਾ ਕੇ ਐਨ ਕੰਮ ਓਕੇ ਕੀਤਾ ਹੋਇਆ। ਤੇ ਆਪਾਂ ਹੁਣ ਚੱਲੀਏ। ਸਤਨਾਮ। ਆਪਣੇ ਸ਼ਹਿਰ ਦਾ ਚੈੱਕ ਕਰੋ ਰੌਣਕ ਮੇਲਾ ਮਿੱਤਰੋ, ਟ੍ਰੈਫਿਕ ਟਰੂਫਿਕ ਪੂਰੀ ਲੱਗੀ ਹੋਈ ਐਨ। ਜੇ ਟਾਈਮ ਦੀ ਗੱਲ ਕਰੀਏ, ਟਾਈਮ ਦੇਖੋ ਕਿੰਨਾ ਹੋਇਆ ਟਾਈਮ। ਉਹ ਤਿੰਨ ਵਜੇ ਆਉਂਦਾ ਓਏ, ਨਹੀਂ ਟਾਈਮ ਇਧਰ ਹੋਇਆ ਸਾਢੇ ਦਸ ਹੋਏ ਹਾਲ ਤਾਂ। ਘੜੀ ਖਰਾਬ ਲੱਗਦੀ ਮੈਨੂੰ ਉਹ। ਉਹ ਬੱਲੇ ਬੱਲੇ ਬੱਲੇ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ, ਆ ਗਏ ਜੀ।
ਉੱਠ ਖੜੇ, ਚੜ੍ਹਦੀ ਕਲਾ ਹੋ ਗਈ ਹੈਗੀ।
ਤੁਸੀਂ ਇਹਨੂੰ ਸਾਂਭ ਲਓ ਜੀ ਮਾੜਾ ਜਿਹਾ, ਜੇ ਸਾਂਭ ਸਕਦੇ ਆ।
ਇਹਨੂੰ ਮੈਂ ਕਿਹਾ ਸਾਂਭਾ ਦੱਸ ਵਿਚਾਰ ਨੂੰ, ਕੀ ਕਹਿੰਦਾ ਇਹ? ਇਹ ਤੈਨੂੰ ਕੀ ਕਹਿੰਦਾ ਮਾਤਰ ਬੰਦਾ?
ਇਹ ਨਾ ਜੀ ਕੋਈ ਕੰਮ ਨਹੀਂ ਕਰਨ ਦਿੰਦਾ। ਜੇ ਜਿੱਧਰ ਮੈਂ ਲੱਗਦੀ ਆ, ਜੇ ਉੱਧਰ ਚਲੀ ਜਾਂਦੀ ਆ ਤਾਂ ਉੱਥੇ ਭਾਂਡੇ ਵੀ ਮੈਂ ਮਾਂਜਦਾ, ਮੂਹਰੇ ਵਾਲੀ ਬੈਠ ਜਾਂਦਾ ਜਾ ਕੇ। ਜੇ ਇੱਥੇ ਆਉਣੀ ਆ, ਇੱਥੇ ਆ ਦੇਖ ਲਓ ਹੁਣ ਫਿਰ ਪਹੁੰਚੇ ਮਾਰਦਾ ਹੱਥਾਂ ਤੇ ਜੀ।
ਆਏ ਪੈਂਤੀ ਮੇਰੇ ਕੋਲ ਆਇਆ ਪੁੱਤ, ਮੇਰੇ ਕੋਲ ਤੁਸੀਂ, ਮੇਰੇ ਕੋਲ ਆਇਓ, ਮੇਰੇ ਕੋਲ ਆਇਓ, ਗੋਦੀ ਆਇਓ। ਓਹੋ ਐਦਾਂ ਨਹੀਂ, ਐਦਾਂ ਆ ਜਾ।
ਉਹ ਆ ਦੇ ਆ ਦੇਖ, ਨਾਲ ਲੈ ਕੇ ਆਏ ਪਹੁੰਚੇ ਚ ਫੜ ਲੈਂਦਾ ਜੀ।
ਲੈ ਵੀ ਛੱਡ ਦੇ ਇਹਨੂੰ, ਛੱਡ ਦੇ, ਚੱਕ ਦੇ, ਛੱਡ ਦੇ।
ਛੱਡ ਛੱਡ ਆ ਆ ਦੋਏ ਫੜ, ਦੋਏ ਆ ਦੇਖ।
ਓਹੋ ਚੱਕ, ਤੂੰ ਕੰਮ ਕਰਦਾ ਕਰਨ ਦਾ ਕਿਸੇ ਨੂੰ ਹੈ ਪੈਂਤੀ? ਇੱਧਰ ਬਹਿ ਜਾ ਗੋਦੀ ਹੈ। ਕੰਮ ਕਦੇ ਕਰਨਾ ਕਿਸੇ ਨੂੰ? ਤੈਨੂੰ ਬਾਹਰ ਘੁਮਾ ਕੇ ਲੈ ਜਾ ਕੇ
ਆ ਬਾਹਰ ਛਾ ਕੱਢ ਦੋ ਜੀ ਮਾੜਾ ਜਿਹਾ, ਬਾਹਰ ਛੱਡ ਦੋ ਜੀ ਮਾੜਾ ਜਿਹਾ।
ਹੈ। ਮਾੜੇ ਖੋਲ ਦਰਵਾਜ਼ਾ ਖੋਲੀ ਮਾੜੇ ਮਾੜੇ।
ਹਾਂਜੀ, ਬਾਹਰ ਤੋਂ ਜਾ ਜਾਇਆ ਬਾਹਰ।
ਚੱਲ ਤੈਨੂੰ ਬਾਹਰ ਘੁਮਾ ਲਿਆ, ਚੱਲ ਤੈਨੂੰ ਬਾਹਰ ਘੁਮਾ ਕੇ ਲਿਆਵਾਂ। ਠੰਡੀ ਪਤਾ ਕਿੰਨੀ ਹਵਾ ਪੈਂਦੀ ਬਾਹਰ, ਦੇਖ। ਤੂੰ ਵੀ ਅੱਜ ਬਹੁਤ ਉੱਚੇ ਤੋਂ ਦੇਖ ਰਿਹਾ ਦੁਨੀਆ ਨੂੰ ਨਾ ਪੈਂਤੀ। ਠੰਡੀ ਹਵਾ ਆਉਂਦੀ, ਠੰਡੀ ਹਵਾ ਲੱਗਦੀ ਹੈ ਨਾ, ਠੰਡੀ ਹਵਾ ਲੱਗਦੀ ਹੈ।
ਲੈ ਮਾਸ਼ਾਅੱਲਾ ਫਿਰ ਅੰਦਰ ਨਹੀਂ ਜਾਣਾ ਫਿਰ।
ਅੰਦਰ ਆਉਂਦਾ ਨਹੀਂ ਹੈਗਾ। ਕੋਈ ਨੀ, ਤੁਸੀਂ ਬਾਹਰ ਉਰੀ ਖੜ ਜਾਓ ਦੋ ਮਿੰਟ ਵਾਸਤੇ, ਦੋ ਇਹ ਤਾਂ ਰਹਿਣ ਦੋ, ਹੁਣ ਨਹੀਂ ਜਾਂਦਾ, ਹੁਣ ਤਾਂ ਹੁਣ ਤਾਂ ਇੱਥੇ ਹੀ ਆਊ।
ਤੇ ਪੁੱਤ ਬਾਹਰ ਘੁੰਮੇ ਜਾ, ਕੱਢੇ ਕਿਹੜਾ। ਹਾਂ ਪਿਦੀ ਮਾਸਟਰ
ਕੋਈ ਨੀ, ਬਸ ਹੋ ਗਈ ਦੋ ਮਿੰਟ ਦਾ।
ਲੈ ਤੇ ਘਰੂਟ ਮਾਰ ਲੈ, ਇਹਦੇ ਐਂ ਕਰ ਲੈ, ਐਂ ਕਰ ਲੈ, ਐਂ ਕਰ ਲੈ, ਐਂ ਕਰ ਲੈ, ਐ ਨਹੀਂ ਐਦਾਂ ਕਰ, ਐਦਾਂ ਕਰੋ, ਐਦਾਂ ਕਰਨਾ ਮੈਂ।
ਪਤਾ ਨਹੀਂ ਇਹਨੂੰ ਕੀ ਇਹ ਨਾ ਉਹ ਹੈ।
ਹੂੰ ਲੈ ਫਿਰ ਇੱਧਰ ਮੈਂ ਤੇ ਹੈਲਪ ਕਰਾ ਦੇਣਾ, ਮੈਂ ਕਿਹਾ ਵੀ ਕਹੇਂਗੀ ਹੈਲਪ ਨਹੀਂ ਕਰਾਉਂਦੇ, ਹੋਰ ਕਿਆ।
ਅੱਛਾ, ਹੈਲਪ ਨਹੀਂ ਕਰਾਉਂਦੇ।
ਮਿੰਟ ਲੱਗਦਾ ਸੁਣਾਉਣ ਨੂੰ ਬੰਦਿਆਂ ਨੂੰ ਤਾਂ, ਤੁਸੀਂ ਕਿਹੜਾ ਘਰ ਦਾ ਕੰਮ ਵੀ ਸਾਡੀ ਹੈਲਪ ਕਰਾਉਂਦੇ ਹੋ।
ਹਾਂਜੀ
ਹੈਲਪ ਇਹੀ ਬਹੁਤ ਹੁੰਦੀ ਵੀ ਹਾਂ ਚੱਕ ਕੇ ਬੰਦਾ ਸਰਾਣੀ ਫੜਾ ਹੀ ਬਹੁਤ ਹੁੰਦਾ ਹੈ।
ਹਾਂਜੀ, ਚਲੋ ਇਹੀ ਪਤਾ ਹੀ।
ਹੈਲਪ ਤਾਂ ਹੁੰਦੇ ਬਸ ਬੰਦਾ ਵੀ ਹਾਂ ਚੱਲ ਬੰਦਾ ਹੱਲਾ ਦੇ ਵੀ ਬਹੁਤ ਹੁੰਦੀ ਹੈ ਨਾ।
ਹਾਂਜੀ ਹਾਂਜੀ, ਸਵੇਰੇ ਕੋਟੀ ਬਸ ਤੁਹਾਨੂੰ ਪਤਾ ਹੀ ਹੈ।
ਆ ਗੁਰਸ਼ਾਨ ਦੀ ਕੋਟੀ ਇੱਥੇ ਖੋਲ ਕੇ ਸਵੇਰੇ, ਸਹੀ ਗੱਲ ਹੈ। ਆ ਗੁਰਸ਼ਾਨ ਦੇ ਕੱਪੜੇ ਪਏ ਮੈਂ ਤਾਂ ਦੇਖੋ ਇੱਧਰ। ਆਪਣੇ ਨਾ ਜੱਟਾਂ ਦੇ ਘਰਾਂ 'ਚ ਇੱਕ ਇੱਦਾਂ ਦਾ ਹੁੰਦਾ ਹੀ ਆ ਸਿਸਟਮ ਜਿਹਾ, ਇੱਕ ਕੁਰਸੀ ਇੱਦਾਂ ਦੀ ਹੁੰਦੀ ਹੈ, ਬਸ ਸਾਰਾ ਸਮਾਨ ਕੱਪੜੇ ਕੁੱਪੜੇ ਸਾਰੇ ਉਹਦੇ ਪਏ ਹੁੰਦੇ ਆ। ਜਿੰਨੇ ਮਰਜ਼ੀ ਅਲਮਾਰੀ ਹੋਣ, ਜਿੰਨੇ ਮਰਜ਼ੀ ਹੈਂਗਰ ਹੋਣ, ਪਰ ਇੱਕ ਅੱਧੀ ਕੁਰਸੀ ਇੱਦਾਂ ਦੀ ਹੁੰਦੀ ਆ ਤੇ ਇੱਕ ਅੱਧੇ ਕੱਪੜੇ ਆਪਣੇ ਕੋਲ ਇੱਦਾਂ ਦੇ ਹੁੰਦੇ ਜਿਹੜੇ ਕੱਪੜੇ ਆਪਣੇ ਕਦੇ ਤਾਰ ਤੇ ਤੇ ਕਦੇ ਆਪਣੇ ਪਾਏ ਹੁੰਦੇ ਤੇ ਕਦੇ ਕੁਰਸੀ ਤੇ ਹੁੰਦੇ ਕੱਪੜੇ। ਉਹ ਉਹਨਾਂ ਵਿਚਾਰੇ ਦੀ ਸਬੱਬ ਉਹਦੀ ਉਹਨਾਂ ਦੀ ਕਿਸਮਤ ਦੇ ਵਿੱਚ ਹੈਂਗਰ ਟੰਗਣਾ ਲਿਖਿਆ ਹੋਇਆ ਹੀ ਨਹੀਂ ਹੁੰਦਾ ਹੈਗਾ। ਇੱਦਾਂ ਦੇ ਕੱਪੜੇ ਹੁੰਦੇ ਆ। ਮੇਰੇ ਕੋਲ ਤਾਂ ਦੋ ਤਿੰਨ ਸ਼ਰਟਾਂ ਇੱਦਾਂ ਦੀਆਂ ਹੈਗੀਆਂ, ਗੁਰਸ਼ਾਨ ਕੋਲ ਵੀ ਹੈਗੀਆਂ ਇੱਦਾਂ ਦੀਆਂ ਨਾ, ਸਾਰਿਆਂ ਦੇ ਹੁੰਦੀਆਂ। ਤੁਸੀਂ ਕਰਿਓ ਕਮੈਂਟ, ਤੁਹਾਡੇ ਵੀ ਇੱਦਾਂ ਹੁੰਦਾ ਸਿਸਟਮ ਹਨਾ ਬੇਨਤੀ? ਆਜਾ ਪੁੱਤ ਆਜਾ, ਆਜਾ ਪੁੱਤ ਆਜਾ। ਮਾਂ ਛੱਡ ਕੇ ਜਾਵਾਂ, ਮਾਂ ਛੱਡ ਕੇ ਜਾਵਾਂ, ਹੂੰ ਮਾਂ ਛੱਡ ਕੇ ਜਾਵਾਂ ਬਾਈ। ਪਿੰਨੀ ਮਾਸਟਰ, ਅੱਜ ਬਾਹਰ ਮੌਸਮ ਪਤਾ ਕਿੰਨਾ ਕਿਹੜਾ ਹੈ, ਬਹੁਤ ਠੰਡਾ ਮੌਸਮ ਹੈ।
ਬਹੁਤ ਠੰਡਾ। ਹਾਂਜੀ, ਸਵੇਰੇ ਜਾਇਆ ਹੈ, ਗੇੜਾ ਕੱਢਿਆ ਹੈ ਜੀ, ਫਿਰ ਆ ਗਿਆ, ਭੱਜਿਆ ਅੰਦਰ ਨੂੰ।
ਆਹਾਂ
ਹਾਂਜੀ।
ਠੀਕ ਹੋ ਗਿਆ। ਗੁਰਸ਼ਾਨ ਵੀਰ ਦੀ ਬਾਲ, ਇਹ ਸੁੱਤਾ ਉੱਠਦਾ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਬਾਲ ਨੂੰ ਚੱਕਦਾ ਸ਼ਾਨ, ਹਨਾ?
ਹਾਂਜੀ,
ਜਦ ਤੱਕ ਨਾ ਜਦ ਤੱਕ ਸਕੂਲ ਜਾਣ ਤੋਂ ਪਹਿਲਾਂ ਬਾਲ ਬੈਟ ਨਾਲ ਮਾੜਾ ਮੋਟਾ ਐ ਐ ਨਾ ਕਰੇ, ਜਦ ਤੱਕ ਉਹਨੂੰ ਸਬਰ ਜਿਹਾ ਨਹੀਂ ਆਉਂਦਾ ਹੈਗਾ ਉਹਨੂੰ,
ਹੋਰ ਜੀ ਕਹਿ ਕਹਿ ਕੇ ਗੁੱਸਾ ਛੇਤੀ ਕਰ, ਬੱਸ ਆ ਗਈ।
ਏਦਾਂ ਰਹਿੰਦਾ ਹੈ। ਹਾਂ, ਰੱਖਣੀ ਕਿੱਥੇ ਉਹਨਾਂ ਦੀ ਬਾਲ ਇਹ, ਜਿੱਥੇ ਲੱਭ ਜੇ ਉਹਨੂੰ ਟਿਕਾਣੇ ਹੈਗਾ।
ਇੱਥੇ ਹੀ, ਉਹਦੇ ਵਿੱਚ ਰੱਖ ਦਿਓ ਜੀ, ਜਿਹੜਾ ਫਿਰ ਉੱਥੇ ਮਿਲ ਜਾਂਦੀ, ਇਹਦੇ ਵਿੱਚ ਰੱਖ ਦਿਓ ਜੀ।
ਇਹਦੇ ਵਿੱਚ ਇਹਦੇ ਵਿੱਚ ਰੱਖ ਲਓ ਜੀ, ਫਿਰ ਉਹ ਮਿਲ ਜੂਗੀ ਕਹਿੰਦੇ ਉਹਨੂੰ।
ਹਾਂਜੀ, ਇੱਥੇ ਰੱਖ ਦਿਓ। ਚਲੋ, ਜਾਂ ਇੱਥੇ ਰੱਖ ਦਿੰਦਾ ਜੀ। ਹਾਂ, ਉਹਨੇ ਆਪਣਾ ਪੱਕਾ ਹੀ ਲਾਇਆ ਹੋਇਆ, ਇਹਦੇ ਵਿੱਚ ਰੱਖ ਦਿੰਦਾ।
ਇਹ ਵੀ ਸਹੀ ਗੱਲ ਹੈ, ਇਹ ਵੀ ਠੀਕ ਹੋ ਗਿਆ।
ਹਾਂਜੀ, ਫਿਰ ਗੁੰਮ ਜਾਂਦੀ ਹੈ, ਫਿਰ ਮੰਮਾ ਕਿੱਥੇ ਆ ਮੇਰੀ ਬੋਲ।
ਇੱਥੇ ਉਹ ਪਈ ਗੁੰਮ ਨਹੀਂ ਸੀ, ਉੱਥੇ ਉੱਪਰ ਆਪਣੀ ਕੋਈ ਕੋਟੀ ਸਿੱਟਤੀ, ਉੱਪਰ ਗੁੰਮ ਗਈ, ਬਸ ਇੰਨੇ ਇੰਨਾ ਕੀ ਹੁੰਦਾ।
ਹਾਂਜੀ।
ਤੇ ਚਾਹ ਪਾਣੀ ਛਕ ਲਿਆ ਕੁਛ?
ਹਾਂਜੀ, ਆਪਾਂ ਪੀ ਲਈ ਚਾਹ। ਤੁਸੀਂ ਪੀ ਲਈ?
ਠੀਕ, ਆਪਾਂ ਨੂੰ ਵੀ ਹਾਂਜੀ, ਆਪਾਂ ਆਪਾਂ ਇੱਕ ਵਾਰ ਕਫੇ ਦਾ ਮਿੱਤਰ ਪੀ ਲਿਆ ਜਾ ਕੇ ਸ਼ੌਪ ਤੇ।
ਮੈਂ ਜਾ ਕੇ ਸਮਾਨ ਜਾ ਕੇ ਚੱਕ ਲਿਆ, ਆਪਣੇ ਬੀਰਾਂ ਬੂਰਾਂ ਕੋਲੇ ਕਾ ਸਭ ਚੱਕ ਲਿਆ। ਅੱਜ ਕੱਲ ਇੰਨਾ ਸੋਹਣਾ ਮਿੱਤਰੋ ਮੌਸਮ ਸੀਗਾ ਨਾ ਕੱਲ, ਤੇ ਅੱਜ ਬਾਹਰ ਮੀਂਹ ਪੈ ਰਿਹਾ।
ਵਧੀਆ ਕੀਤਾ ਜੀ। ਹਾਂ।
ਮੌਸਮ ਅੱਜ ਵੀ ਤਾਂ ਸੋਹਣਾ ਹੀ ਆ, ਪਰ ਜਿਹੜੀ ਧੁੱਪ ਵਾਲਾ ਮੌਸਮ ਤੁਹਾਨੂੰ ਪਤਾ ਜ਼ਿਆਦਾ ਘੈਂਟ ਹੁੰਦਾ ਨਾ। ਮੀਂਹ ਦੇ ਵੀ ਥੋੜਾ ਇਦਾਂ ਹੁੰਦਾ ਵੀ, ਤੇ ਮੇਰੀ ਸਲਾਹ ਸੀਗੀ ਅੱਜ ਦੁਕਾਨ ਸਾਫ਼ ਕਰਨ, ਥੱਲੇ ਜਾ ਕੇ ਫਰਸ਼ ਸਾਫ਼ ਕਰਨ ਦੀ, ਪਰ ਫਿਰ ਮੈਂ ਕਹਿੰਦਾ ਵੀ ਚਲੋ ਫਿਰ ਉਹ ਪੈਸੇ ਪੈੜਾਂ ਅੰਦਰ ਪੈ ਜਾਣੀ ਹਨਾ, ਸੁੱਕਦਾ ਨਹੀਂ।
ਅੱਛਾ। ਨਹੀਂ, ਹਾਂ, ਜੇ ਸੁੱਕਦਾ ਨਹੀਂ ਫਿਰ ਪੋਚਾ ਲਗਾਇਆ ਵਾ ਸੁੱਕਦਾ ਨਹੀਂ।
ਹਾਂ, ਕਿਉਂ ਸਲਾਬ ਜੀ ਹੈ ਨਾ, ਉੱਥੇ ਨਮੀ ਜਿਹੀ ਰਹਿੰਦੀ ਹੈ, ਫਿਰ ਗੱਲ ਨਹੀਂ ਬਣਦੀ ਹੈਗੀ। ਤੇ ਮੈਂ ਤਾਂ ਐ ਸੀਗਾ ਮੁੱਠਾ ਸੀ ਸਵੇਰੇ, ਮੈਂ ਕਿਹਾ ਉਹ ਕੰਮ ਕਰਦੇ ਆ ਅੱਜ, ਤੇ ਹੁਣ ਉਹ ਸਾਰੇ ਹੀ
ਅੱਛਾ।
ਢਲਾ ਕੰਮ ਹੋ ਗਿਆ। ਅੱਜ ਉਹ ਦੇ ਦੇ ਜਾ ਕੇ ਕੁਝ ਬਣਾਉਂਦੇ ਆ, ਸੁਪਲੇ ਸਪਲੇ ਕੁਝ ਧਰ ਦਿੰਦੇ ਕੋਈ ਦੁਕਾਨ ਤੇ।
ਮੈਂ ਅੱਜ ਮੈਂ ਤੁਹਾਡੀ ਮਨਪਸੰਦ ਚਾਹ ਬਣਾਈ ਹੈ, ਦੇਖੋ ਜੀ ਚਾਹ।
ਸਹੀ ਗੱਲ ਆ ਓਏ, ਚਾਹ ਦਾ ਰੰਗ ਦੇਖੋ ਮਿੱਤਰੋ, ਲਾਲ ਮਿੱਟੀ ਘੋਲੀ ਹੁੰਦੀ ਜਿਵੇਂ ਐਂ ਲੱਗਦਾ। ਬਾਹਲੀ ਕਿਹੜੀ ਚਾਹ ਬਣਾਤੀ, ਇੰਨੀ ਚਿਹੜੀ ਚਾਹ ਕਾਹਤੇ ਬਣਾਤੀ?
ਅੱਜ ਤੁਸੀਂ ਇੰਨੀ ਕਿਹੜੀ ਪੀਂਦੇ ਹੁੰਦੇ ਆ ਜੀ? ਅੱਜ ਵੈਸੇ ਹੀ ਮੈਂ ਪੱਤੀ ਜ਼ਿਆਦਾ ਪਾ ਕੇ ਦੇਖੀ, ਮੈਂ ਕਿ ਦੇਖਿਆ ਕਿੱਦਾਂ ਦੀ ਬਣਦੀ ਹੈ, ਪਰ ਵਧੀਆ ਬਣ ਗਈ।
ਸ਼ੱਕਰ ਪਈ ਹੈ ਤੇ ਚੀਨੀ ਪਈ ਹੋਈ ਅੱਜ? ਸ਼ੱਕਰ ਪਈ ਆ।
ਸ਼ੱਕਰ ਪਾਈ ਹੈ ਜੀ।
ਆਹ ਤਾਂ ਗੱਲ ਸੋਹਣੀ ਸੋਹਣੀ ਕਰਤੀ।
ਹਾਂਜੀ।
ਦੇਖੋ ਮਿੱਤਰੋ ਚਾਹ ਦਾ ਰੰਗ ਫਿਰ, ਆਹ ਤਾਂ ਦੇਖ ਕੇ ਨਸ਼ਾ ਚੜਦਾ ਚਾਹ ਦਾ ਯਾਰ। ਐਦਾਂ ਨਹੀਂ ਗੱਲ ਬਣਨੀ, ਮੈਂ ਬਾਹਰ ਜਾ ਕੇ ਚਾਹ ਪੀ ਕੇ ਆਉਣੇ। ਖੁੱਲੀ ਬਣ ਗੇਟ ਯਾਰ ਮਤਲਬ,
ਅੰਦਰ ਇੱਥੇ ਪੀ ਲਓ, ਠੰਡ ਬਹੁਤ ਆ ਬਾਹਰ ਤਾਂ ਕੰਮ ਜਾਣਾ।
ਪਰ ਚਾਹ ਤਾਂ ਠੰਡੀ ਹਿਸਾਬ ਹੁੰਦਾ ਪੀਣ ਦਾ। ਮੈਂ ਕਿਹਾ ਲੋਈ ਦੀ ਬੁੱਕਲ ਮਾਰੀ ਹੋਵੇ ਤੇ ਬੰਦਾ ਬਾਹਰ ਹਵਾ ਚੱਲਦੀ ਹੋਵੇ ਠੰਡੀ ਐਨ ਸੁਰ ਸੁਰ ਹੁੰਦੀ ਹੋਵੇ, ਫਿਰ ਵੱਧ ਮਜ਼ਾ ਆਉਂਦਾ ਚਾਹ ਪੀਣ ਦਾ। ਆਹ ਦੇਖ ਇੱਥੇ ਇੱਥੇ ਲੋਕਾਂ ਦੇ ਖਾ ਕੇ ਚਾਹ ਪੀਂਦੇ ਆਪਾਂ। ਆਹ ਹਾਂ, ਚਾਹ 'ਚ ਮਾੜਾ ਜਿਹਾ ਨੂਣ ਵੀ ਪਾਇਆ। ਜਦੋਂ ਨਾ ਸਵੇਰੇ ਮੈਂ ਸਮਾਨ ਲੈ ਕੇ ਮਾਰਕੀਟ ਤੋਂ, ਉਦੋਂ ਹਵਾ ਨਹੀਂ ਚੱਲਦੀ ਹੈਗੀ। ਹੁਣ ਤਾਂ ਹਵਾ ਤੇਜ਼ ਹੋ ਗਈ ਆ। ਉਹ ਦੇਖੋ, ਉਹ ਵੀ ਦਰਖਤ ਹਿਲਦਾ ਹਵਾ ਦੇ ਨਾਲ। ਤੇ ਉਹ ਦੇਖੋ, ਇੰਨੀ ਤੇਜ਼ ਹਵਾ ਚੱਲਦੀ ਆ ਇੱਥੇ। ਹਵਾ ਤੇ ਇੱਕ ਪੰਗਾ ਹੁੰਦਾ ਮਿੱਤਰੋ, ਇੱਕ ਵਾਰੀ ਹਵਾ ਚੱਲ ਗਈ ਨਾ ਫਿਰ ਇਹ ਨਹੀਂ ਵੀ ਉਹ ਖੜ ਜਾਣੀ ਸ਼ਾਮ ਤੱਕ। ਇਹ ਜਾਂ ਤਿੰਨ ਦਿਨ ਚੱਲੂਗੀ ਜਾਂ ਫਿਰ ਛੇ ਦਿਨ ਚੱਲੂਗੀ, ਮਤਲਬ ਖੁੱਲ੍ਹਾ ਹੀ ਹੁੰਦਾ ਹੈ ਮਸਲਾ ਹਵਾ ਹਵਾ ਵਾਲਾ ਤਾਂ। ਤੇ ਹਵਾ ਦੀ ਠੰਡ ਹੈ ਇੱਥੇ ਜ਼ਿਆਦਾ, ਜੇ ਨਾ ਹਵਾ ਨਾ ਚੱਲੇ ਤਾਂ ਠੰਡ ਵੀ ਘੱਟ ਲੱਗਦੀ ਆ, ਜੇ ਹਵਾ ਚੱਲਦੀ ਆ ਵੀ ਠੰਡ ਵੀ ਹੋ ਜਾਂਦੀ। ਦੇਖੋ ਉਹਦੇ ਕਿੰਨੀ ਹਵਾ ਚੱਲਦੀ ਆ। ਚਾਹ ਕਿੱਦਾਂ ਮਲਾਈ ਤਰਦੀ ਫਿਰਦੀ ਆ, ਸੱਤ ਮਲਾਈਆਂ ਆਉਂਦੀਆਂ ਕਹਿੰਦੇ ਭੇਡ ਦੇ ਬੱਕਰੀ ਦੇ ਦੁੱਧ ਦੇ ਉੱਤੇ। ਸੱਚੀ ਗੱਲ ਹੈ ਮਿੱਤਰੋ ਇਹ, ਜਾਂ ਚਾਹ ਤੇ ਇੰਨੀ ਆਉਂਦੀ ਹੈ, ਹਿਸਾਬ ਲਾਓ ਦੁੱਧ ਦੀ ਕਿੰਨੀ ਆਉਂਦੀ ਹੋਣੀ ਆ। ਸਾਰੀ ਚਾਹ ਪੀ ਲਈ ਮੈਂ, ਦੇਖ ਲਾ। ਹੈਂ, ਤੂੰ ਚਾਹ ਪੀਂਦਾ ਨਹੀਂ ਬੇਨਤੀ ਵਾਲੀ। ਬੱਕਰੀ ਕੇ ਦੁੱਧ ਕੀ ਚਾय ਦੇ ਸਮੈਲ ਲੈ ਕੇ ਦੇਖੇ ਚੋਂ ਆਉਂਦੀ ਆ। ਅੱਧਿਆਂ ਦੇ ਮਿੱਤਰੋ ਦੁੱਧ ਚੋਂ ਸਮੈਲ ਬਹੁਤ ਆਉਂਦੀ ਹੈ ਬੱਕਰੀ ਦੁੱਧ ਚੋਂ ਕਹਿੰਦੇ, ਪਰ ਮੈਨੂੰ ਨਹੀਂ ਬਿਲਕੁਲ ਆਉਂਦੀ ਹੈਗੀ, ਮੈਨੂੰ ਤਾਂ ਸਵਾਦ ਲੱਗਦਾ ਹਨਾ ਬੇਨਤੀ। ਆਹ ਵਾਲੀ ਜਿਹੜੀ ਚੀਜ਼ ਮਿੱਤਰੋ ਆਪਾਂ ਲੈ ਕੇ ਆਏ ਨਾ, ਇਹ ਭਾਈ ਉਹਦੀ ਫੈਕਟਰੀ ਤੋਂ ਲੈ ਕੇ ਆਏ ਆ। ਤੇ ਅੱਜ ਜੋ ਸਮਾਂ ਚੱਲਦਾ ਇਹਨਾਂ ਮਹੀਨਿਆਂ ਦੇ ਵਿੱਚ Italy ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਵਿਕਦੀ ਹੈ ਇਹ ਵਾਲੀ ਚੀਜ਼। ਇਹਨੂੰ ਕਹਿੰਦੇ ਆ ਕਸਤਨਿਓਲੇ ਤੇ ਫਰਾਪੇ। ਜਿੱਦਾਂ ਨਾ ਆਪਣੇ ਲੋਹੜੀ ਦਾ ਤਿਉਹਾਰ ਹੁੰਦਾ, ਲੋਹੜੀ ਨੂੰ ਮੂੰਗਫਲੀ ਦੇ ਰਿਉੜੀਆਂ ਚੱਲਦੀਆਂ ਤੇ ਦੀਵਾਲੀ ਨੂੰ ਖਿੱਲ ਖਿਡੌਣੇ ਚੱਲਦੇ ਆ, ਐਦਾਂ ਇਹਨਾਂ ਦੇ ਵੀ ਤਿਉਹਾਰਾਂ ਦੇ ਵੱਖ-ਵੱਖ ਚੀਜ਼ਾਂ ਖਾਈਆਂ ਜਾਂਦੀਆਂ ਤੇ ਬਣਾਈ ਜਾਂਦੀਆਂ। ਹੁਣ ਇਹਨਾਂ ਦਾ ਅੱਗੇ ਜਾ ਕੇ ਪਾਸਕੋ ਆਉਣਾ, ਪਾਸਕੋਆ। ਤੇ ਪਾਸਕੋਏ ਨੂੰ ਮੈਂ ਗੇਟ ਬੰਦ ਕਰ ਦਈਏ। ਪਾਸਕੋ ਨੂੰ ਇਹ ਲੋਕ ਬਹੁਤ ਖਾਂਦੇ ਆ। ਤੇ ਮੈਂ ਸਮਾਨ ਲੈਣ ਗਿਆ ਸੀਗਾ ਤੇ ਮੈਨੂੰ ਭਾਜੀ ਕਹਿੰਦੇ ਵੀ ਜਾਣ ਲੱਗੇ ਤੂੰ ਵੀ ਲੈ ਜਾ, ਗੁਰਸ਼ਾਨ ਖਾ ਲੂਗਾ। ਲੈ ਵੀ ਸ਼ਾਨ ਸਿਆਂ, ਬੁੱਝ ਕੀ ਹੋ ਗਿਆ ਇਹਦੇ ਵਿੱਚ?
ਹੈ।
ਕੀ ਹੋ ਗਿਆ ਇਹਦੇ ਵਿੱਚ?
ਮਿੱਠਾ ਹੀ ਹੋਊਗਾ ਜਿੱਥੋਂ ਆਇਆ ਮੈਂ।
ਮਿੱਠਾ ਹੀ ਹੋਊਗਾ, ਲਿਖਿਆ ਨਾ ਦੋਲਚੇ ਮੀਓ, ਮੇਰੀ ਮਠਿਆਈ, ਫਿਰ ਮਿੱਠਾ ਹੀ ਹੋਊਗਾ।
Pasticceria.
ਤੁਹਾਨੂੰ ਦਿਖਾਉਂਦੇ ਮਿੱਤਰੋ ਆਪਾਂ ਕੀ ਹੁੰਦਾ ਕਸਤਨਿਓਲੇ। ਪੈਕਿੰਗ ਨਹੀਂ ਜ਼ਬਰਦਸਤ ਕੀਤੀ ਆ। ਓਕੇ, ਕਰੋ ਫਿਰ ਚੈੱਕ। ਆ ਦੇਖੋ ਕਸਤਨਿਓਲੇ ਤੇ ਫਰਾਪੇ ਹੁਣੇ ਖਾਈ ਜਾਂਦੇ ਆ ਪਾਸ ਕੋਈ ਕਰਕੇ। ਲੈ ਵੀ ਸ਼ਾਨ ਨੂੰ ਖਿਲਾਉਂਦੇ ਆਪਾਂ ਆਹ ਵਾਲਾ।
ਗੁਲਾਬ ਜਾਮੁਨ।
ਗੁਲਾਬ ਜਾਮੁਨ ਨਹੀਂ ਹੈਗੀ, ਵੜ ਦਿੰਦੀ। ਅਰੇ ਇਹ 'ਚ ਪਿਸਤਾਕਿਓ ਭਰਿਆ ਹੋਇਆ, ਕਿਸੇ 'ਚ ਕਰੀਮ ਹੈ, ਕਿਸੇ 'ਚ ਚਾਕਲੇਟ ਚਾਕਲੇਟ ਭਰੀ ਵੀ ਹੈ ਤੇ ਆਹ ਫਰਾਪੇ ਨੇ, ਉੱਤੇ ਖੰਡ ਲਈ ਵੀ ਦੂਜੀ। ਹੂੰ ਸਵਾਦ ਆ। ਆਹ ਦੇਖੋ, ਇਹਦੇ ਵਿੱਚ ਭਰੀ ਹੋਈ ਚਾਕਲੇਟ, ਅੱਡਮੂ ਦੋਨੇ ਇਕੱਠੀਆਂ, ਚਾਕਲੇਟ ਵੀ ਕਰੀਮ ਵੀ।
ਖਾ ਲੈਣ ਦੋ।
ਚੱਕ ਦੇ ਫਟ ਹੱਥ ਗਏ। ਆਂ ਕਰੀ ਆ
ਤੀ ਤੀ ਖਾਣ ਚ ਮਜ਼ਾ ਨਹੀਂ।
ਬੱਚੇ, ਆਂ ਕਰੋ ਆ। ਟੇਸਟੀ ਹੈ ਨਾ? ਇਹਦੇ ਵਿੱਚ ਹੈ ਪਿਸਤਾਕਿਓ। ਬੱਚੇ ਆਂ ਕਰੋ,
ਅੱਧੀ ਅੱਧੀ ਕਰ ਲਓ।
ਆਂ ਕਰੋ, ਦੰਦੀ ਅੱਧੀ ਦੰਦੀ ਵੜ ਲਈ ਨਾ।
ਅੱਧੀ ਹੋ ਜਾਂਦੀ।
ਆਹ ਦੇਖੋ ਪਿਸਤਾਕਿਓ। ਅੱਜ ਮਿੱਠੇ ਦੀ ਕਮੀ ਆਪਾਂ ਸਾਰੀ ਮਿੱਤਰੋ ਪੂਰੀ ਕਰ ਦੇਣੀ। ਚੈੱਕ ਕਰੋ ਫਿਰ ਕਰੀਮ ਪਿਸਤਾਕਿਓ ਵਾਲੀ। ਹੁਣ ਟਾਈਮ ਸਾਢੇ ਸੱਤ ਹੋ ਗਿਆ ਮਿੱਤਰੋ, ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ ਤੇ ਕੰਮਕਾਰ ਚੱਲਦਾ ਹੈ। ਤੇ ਦਵਿੰਦਰ ਸਿੰਘ ਕੀ ਲੈ ਕੇ ਆਏ? ਦਵਿੰਦਰ ਕੀ ਲੈ ਕੇ ਆਏ?
ਇਹ ਟੌਫੀਆਂ ਨਹੀਂ।
ਟੌਫੀ ਲੈ ਕੇ ਆਏ। ਅੱਜ ਦਵਿੰਦਰ ਜਨਮ ਦਿਨ ਹੈ ਤੇਰਾ?
ਨਾ ਜੀ, ਉਦਾਂ ਲੈਂਦੇ ਜੀ ਬਸ।
ਹਾਂ, ਮੈਂ ਕਿਹਾ ਅਸੀਂ ਪੜ੍ਹਦੇ ਹੁੰਦੇ ਉਦੋਂ ਜਦੋਂ ਜਨਮ ਦਿਨ ਹੁੰਦਾ ਉਸ ਸਕੂਲ ਟੌਫੀ ਫੜਾਉਂਦੇ ਹੁੰਦੇ ਸੀਗੇ। ਮੈਂ ਕਿਹਾ ਤੇਰਾ ਜਨਮ ਦਿਨ ਹੈ, ਫਿਰ ਟੌਫੀ ਕਹਿੰਦੇ ਸਰਨਾ ਹੈਗਾ।
ਇੱਕ ਵਾਰੀ ਮੇਰਾ ਜਨਮ ਦਿਨ ਸੀਗਾ ਜੀ, ਡੈਡੀ ਚਲੋ ਅੱਧੀ ਛੁੱਟੀ ਤੋਂ ਪਹਿਲਾਂ ਡੈਡੀ ਲੈ ਕੇ ਆਏ ਟੌਫੀਆਂ ਦੇ ਪੈਕਟ ਤੇ ਹੋਰ ਸਮਾਨ ਜੀ, ਜਿਹੜਾ ਸਕੂਲ 'ਚ ਵੰਡਦੇ ਹੁੰਦੇ ਸੀ ਜਿੱਦਾਂ। ਮੈਂ- ਮੈਡਮ ਜਾਏ ਕਹਿੰਦਾ ਕਹਿੰਦਾ ਜੀ ਜਨਮ ਦਿਨ ਤਾਂ ਠੀਕ ਹੈ, ਕਹਿੰਦਾ ਮਾੜਾ ਜਿਹਾ ਕੁੱਟਿਆ ਕਰੋ, ਕਹਿੰਦਾ ਘਰ ਆ ਕੇ ਸ਼ਰਾਰਤਾਂ ਬਹੁਤ ਕਰਦਾ। ਉਹ ਕਹਿੰਦੀ ਅੱਜ ਤਾਂ ਬਖਸ਼ ਦੋ। ਸਹੀ ਨਹੀਂ।
ਜਨਮ ਦਿਨ ਉਹਦੀ ਕਟਾਈ ਕਰਤੀ।
ਪਤਾ ਨਹੀਂ ਨਹੀਂ।
ਹੈ ਆਹ ਕਰਕੇ ਤੇਰੀ ਮਾਈ ਤੇਰੇ ਮਜ਼ਾ ਲੱਗ
It's okay for
ਸਾਰੀ ਤਾਂ ਇੱਕ ਘੱਟ ਗਿਆ ਉਹਨਾਂ ਨੂੰ। ਇੱਕ ਘੱਟ, ਹਾਂਜੀ, ਇੱਕ ਘੱਟ ਇੱਕ ਬਲੇ ਦੋ ਉਸ ਕੋਲ ਕੱਲ ਚੱਕ ਕਾ ਵਿੱਚ ਸੀ ਮਾਰਕੀਟ ਤੇਰੇ ਮਰਜ਼ੀ ਕਰਨੇ।
ਲੈ ਕੇ ਵੀ ਜਾਣੇ ਨਾ।
ਹੂੰ।
Quattro formaggi con carne?
Quattro formaggi con.
Quattro formaggi con carne. Time ਮਿੱਤਰੋ ਸਾਢੇ ਦਸ ਹੋ ਗਏ ਆ ਤੇ ਕੰਮਕਾਰ ਨਿਬੇੜ ਕੇ ਆਪਾਂ ਨੇ ਵੀ ਆਪਣਾ ਪੀਜ਼ਾ ਖਾਣ ਵਾਸਤੇ ਬਣਾ ਲਿਆ। ਕਰੋ ਚੈੱਕ, ਮੇਰਾ ਪੀਜ਼ਾ ਬਣਾਇਆ ਹੈ। ਦਵਿੰਦਰ ਦੀ ਖੁਆਇਸ਼ ਉੱਤੇ ਬਣਾਇਆ ਪੀਜ਼ਾ। ਮਿਰਜ਼ਾ ਨੇ ਬਤਾਊਂ ਪਾਏ ਮੈਂ, ਸਲਚੀਚਾ ਤੇ ਮਿਰਚਾਂ ਤੇ ਫੁੰਗੀ ਪੁਰਚੀਨੀ।
ਬਹੁਤ ਘੈਂਟ ਚੀਜ਼ ਬਣੀ।
ਕਹਿਣ ਜੀ ਪੀਜ਼ਾ ਵਧੀਆ ਐ। ਦੇਖੋ ਪੀਜ਼ਾ, ਦਵਿੰਦਰ ਖਿਲਾਏ ਟੌਫੀਆਂ ਆਪਾਂ ਨੂੰ, ਆਪਾਂ ਖਿਲਾ ਦਵਿੰਦਰ ਨੂੰ ਪੀਜ਼ਾ ਖਿਲਾਤਾ। ਉਹਦਾ ਕਹਿਣਾ ਬਰਾਬਰ ਹੋ ਗਿਆ ਮੁਕਾਬਲਾ, ਸਭ ਦਾ ਬਰਾਬਰ।
ਸਹੀ ਗੱਲ ਹੈ ਜੀ।
ਠੀਕ ਹੈ ਦਵਿੰਦਰ?
ਹਾਂਜੀ ਹਾਂ।
ਪਰ ਮੈਂ ਤੁਹਾਨੂੰ ਪੀਜ਼ਾ ਦੇਖੋ, ਕਹਿਣ ਨੂੰ ਕੀ ਕਹਿਣਾ ਹੈ, ਕਰੋ ਚੈੱਕ। ਲੱਕੜ ਦੀ ਭੱਠੀ ਦਾ ਕੋਈ ਜਵਾਬ ਨਹੀਂ ਹੈਗਾ। ਹੈ ਜਵਾਬ ਕੋਈ ਲੱਕੜ ਦੀ ਭੱਠੀ ਦਾ?
ਜਦੋਂ ਆਹ ਪੀਸਾ ਖਾਂਦੇ ਜੀ ਤਾਂ ਰੋਟੀ ਨਹੀਂ ਯਾਦ ਆਉਂਦੀ ਜੀ। ਜੇ ਦੂਜਾ ਪੀਸਾ ਖਾਂਦੇ ਜੀ ਮੰਨ ਲਓ, ਫਿਰ ਥੋੜ੍ਹਾ ਲੱਗਦਾ ਜੀ ਬੰਦੇ ਨੂੰ ਵੀ ਯਾਰ ਇੱਕ ਦੋ ਰੋਟੀ ਖਾ ਲਈਏ ਤਾਂ ਸਹੀ ਹੈ ਜੀ।
ਸਹੀ ਗੱਲ ਹੈ,
ਹਾਂਜੀ ਹਾਂ, ਮੈਨੂੰ ਅੱਜ ਇੰਡੀਆ ਤੋਂ ਫੋਨ ਆਇਆ ਜੀ ਮੁੰਡੇ ਮੇਰੇ ਦੋਸਤ ਦਾ, ਉਹ ਕਹਿੰਦਾ ਵੀ ਯਾਰ ਰੋਟੀ ਰੋਟੀ ਓ ਆ। ਮੈਂ ਕਿਹਾ ਮੈਂ ਵੀ ਇਹੀ ਗੱਲ ਕਹਿੰਦਾ ਵੀ ਰੋਟੀ ਰੋਟੀ ਓ ਆ। ਮੈਂ ਕਿਹਾ ਪਰ ਇਹ ਫਰਕ ਹੈ ਜੀ। ਮੈਂ ਕਿਹਾ ਵੀ ਜਿਹੜਾ ਇਹ ਆਟਾ ਜਦੋਂ ਆਪਾਂ ਇਹ ਪੀਜ਼ਾ ਖਾ ਲੈਂਦੇ ਜੀ, ਮੈਂ ਕਿਹਾ ਵੀ ਰੋਟੀ ਦੀ ਯਾਦ ਨਹੀਂ ਆਉਂਦੀ। ਪਰ ਜਦੋਂ ਆਪਾਂ ਦੂਜਾ ਜਿੱਦਾਂ ਇੰਡੀਆ ਪੀਸੇ ਮਿਲਦੇ ਜੀ, ਇੰਡੀਆ 'ਚ ਜ਼ਿਆਦਾਤਰ ਮਸਾਲੇ ਪਾਏ ਜਾਂਦੇ ਜੀ, ਫਿਰ ਬੰਦੇ ਨੂੰ ਭੁੱਖ ਵੀ ਲੱਗਦੀ, ਪਾਣੀ ਦੀ ਪਿਆਸ ਬਹੁਤ ਲੱਗਦੀ।
ਇਹ ਤਾਂ ਗੱਲ ਹੈ।
ਜੇ- ਹਾਂਜੀ ਹਾਂ, ਆਹ ਖਾ ਲਿਆ
ਇਹਦਾ ਬਿਲਕੁਲ ਫਰੈਸ਼ ਹੈ ਪੀਜ਼ਾ ਹੈ।
ਦੇਖਿਆ,
ਜਦੋਂ ਢਿੱਡ ਭਰ ਗਈ ਆਪਣਾ, ਫਿਰ ਰੋਟੀ ਜ਼ਿਆਦਾ ਆਪੇ ਨਹੀਂ ਆਉਂਦੀ।
ਇੰਡੀਆ ਮੈਂ ਗਿਆ ਨਾ ਐਕਚੁਅਲੀ, ਪੀਜ਼ਾ ਖਾਧਾ।
ਹਾਂ ਹਾਂ
ਪਹਿਲਾਂ ਐਵੇਂ ਕਹਾਂ ਮੈਂ ਕਦੀ ਨਹੀਂ ਖਾਧਾ, ਖਾਧੇ ਸੀ ਪਰ ਮਤਲਬ ਕਿ ਏਦਾਂ ਪਤਾ ਹੀ ਨਹੀਂ ਸੀ ਕਿ ਆਪਾਂ ਵੀ ਇਹ ਕੰਮ ਕਰਨਾ।
ਧਿਆਨ ਨਹੀਂ ਸੀ ਦਿੱਤਾ।
ਹਾਂ, ਤੇ ਮੈਂ ਖਾਧਾ, ਜਮਾਂ ਕੱਚਾ ਪੀਜ਼ਾ ਹੈ, ਕਸਮੀ ਗੱਲ ਆ ਦੀ ਜੂਰ। ਐ ਥੱਲੋਂ ਮਤਲਬ ਕਿ ਸਾਰਾ ਆਪਾਂ ਨੂੰ ਪਤਾ ਹੀ ਹੁਣ ਆਪਾਂ ਬਣਾਉਂਦੇ ਆ, ਪਰ ਇੰਡੀਆ ਵਾਲਿਆਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਆ ਕੀ ਸਵਾ ਸਵਾਦ ਆ, ਕਿੱਦਾਂ ਬਣਦਾ ਨਾ, ਕੀ ਹਿਸਾਬ ਦਾ।
ਹਾਂ ਹਾਂ ਇਹਨਾਂ ਪੀਜ਼ਾ ਨਾਲ ਲੋਕਾਂ ਦੀ ਡਿਸ਼ ਹੈ ਨਾ, ਤਾਂ ਕਰਕੇ ਫਿਰ ਜਿਹੜਾ ਆਹ ਪੀਜ਼ਾ ਹੈ, ਇਹਦਾ ਤਾਂ ਐ ਮਤਲਬ ਐਨ ਆਟਾ ਆਪ ਬਣਾ ਕੇ, ਫਰੈਸ਼ ਆਟਾ, ਸਾਰਾ ਸਮਾਨ ਫਰੈਸ਼ ਪਾ ਕੇ ਉੱਪਰ ਤਾਂ ਬਣਾਇਆ ਹੈ।
ਹੋਰ ਇਹਨਾਂ ਫਿਰ ਹਰਮਨ ਦੀ ਗਲਤੀ ਆ, ਹਰਮਨ ਨੇ ਆਪ ਪੀਸਾ ਬਣਾਉਣਾ ਸੀਗਾ ਜੀ। ਇਹਨੇ ਕਹਿਣਾ ਵੀ ਮਾਝੇ ਵਾਲੇ ਆਏ ਜੀ, ਕਿਤੇ ਮਾੜੀ ਮੋਟੀ ਗੱਲ ਨਹੀਂ ਹੈ ਜੀ।
ਹੈਂ, ਨਹੀਂ ਸਹੀ ਗੱਲ ਆ, ਮੈਂ ਚਾਰ ਪੰਜ ਵਾਰੀ ਖਾਧਾ ਨਾ ਪੀਜ਼ਾ, ਉਸ ਲੈਵਲ ਦਾ ਨਹੀਂ ਜਿੱਦਾਂ ਆਪਾਂ ਇੱਥੇ ਖਾਂਦੇ ਆ, ਜਾਂ ਮਤਲਬ ਕਿ ਥੋੜਾ ਜਿਹਾ ਆਪਾਂ ਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਕਮੀਆਂ ਆ, ਕਿਉਂਕਿ ਆਪਾਂ ਲੋਕਾਂ ਨੂੰ ਪਤਾ ਹੀ ਨਹੀਂ ਉੱਥੇ ਕਿੱਦਾਂ ਪੀਜ਼ਾ ਬਣਦਾ।
ਸਹੀ ਗੱਲ ਹੈ, ਹਾਂ ਹਾਂ ਹਾਂ।
ਕੋਈ ਕਹਿ ਹੀ ਨਹੀਂ ਸਕਦਾ ਉਹਨਾਂ ਨੂੰ ਕਿ ਹਾਂ ਬਈ ਆਹ ਚੀਜ਼ ਖਰਾਬ ਆ ਤੁਹਾਡੀ। ਹੁਣ ਇਹ- ਹੁਣ ਇੱਥੇ ਆ, ਮੰਨ ਲਓ ਇੱਥੇ ਲੋਕਾਂ ਦਾ ਜਨਮ ਆ ਪੀਜ਼ੇ 'ਚ, ਆਪਾਂ ਨੂੰ ਇਸ ਲਈ ਕਹਿ ਦਿੰਦੇ ਨੇ ਬਈ ਯਾਰ ਆਹ ਪੀਜ਼ਾ ਥੋੜਾ ਥੱਲੋਂ ਰੜਿਆ ਹੀ ਜ਼ਿਆਦਾ ਜਾਂ ਕੁਛ ਵੀ ਆ ਨਾ।
ਆ ਪੀਜ਼ਾ, ਹਾਂ ਹਾਂ
ਉੱਥੇ ਨਹੀਂ ਕੋਈ ਵੀ ਕਹਿੰਦਾ, ਭਾਵੇਂ ਉਦਾਂ ਹੀ ਫੜਾ ਦੇ ਮੇਰੇ ਹਿਸਾਬ ਨਾਲ, ਕਿਉਂਕਿ ਪਤਾ ਹੀ ਨਹੀਂ ਲੋਕਾਂ ਨੂੰ ਬਈ ਇੱਕ ਨਵੀਂ ਚੀਜ਼ ਆ ਖਾਣ ਗਏ ਹੋਏ, ਸਮਝ ਨਹੀਂ ਆਪਣੇ ਮੇਰੇ ਹੀ।
ਸਹੀ ਗੱਲ ਹੈ। ਆਹ ਪੀਜ਼ਾ ਕਿਹਦਾ ਬਣਾਇਆ? ਠੀਕ ਹੋ ਗਿਆ। ਚੱਕੋ ਪੀਜ਼ਾ ਮੈਂ ਤੁਹਾਨੂੰ ਕਹਾ ਪੀਜ਼ਾ, ਇਹਦੇ ਚ ਬੋਲਾ ਪਾਇਆ, ਫੁੰਗੀ ਪਾਈ ਆ ਤੇ ਟੋਮੈਟੋ ਸੌਸ ਤੇ ਚੀਜ਼, ਬਸ ਸਿੰਪਲ ਪੀਜ਼ਾ ਨੇ ਬਿਲਕੁਲ ਐਨ।
ਬਸ ਹਾਂਜੀ, ਸਿੰਪਲ।
ਤੇ ਆਹ ਪੀਜ਼ਾ ਫੁੱਲ ਕਰੀਆ ਕੀਤਾ ਮੈਂ ਵਧੀਆ।
Buon appetito ragazzi.
Grazie mille.
Buon appetito.
Grazie.
ਲੈ ਮਿੱਤਰੋ, ਆਪਾਂ ਵੀ ਚੱਲਦੇ ਹਾਂ ਘਰ ਨੂੰ। ਪੀਜ਼ਾ ਖਾਧਾ, ਪੀਜ਼ਾ ਬਹੁਤ ਵਧੀਆ ਬਣਿਆ। ਹੱਥਾਂ ਨਾਲ ਬਣਾਈ ਚੀਜ਼ ਤਾਂ ਵੈਸੇ ਹੀ ਯਾਰ ਬਹੁਤ ਸਵਾਦ ਲੱਗਦੀ ਆ, ਤੇ ਆਪਣੀ ਭੱਠੀ ਦਾ ਬਣਿਆ ਹੋਵੇ ਤੇ ਆਪ ਸਮਾਨ ਛਾਣ ਛਾਣ ਕੇ ਪਾਇਆ ਹੋਵੇ ਤਾਂ ਪੀਜ਼ਾ ਵਾਕਈ ਬਹੁਤ ਟੇਸਟੀ ਬਣਦਾ। ਤੇ ਬਾਕੀ ਆਪਾਂ ਅੱਜ ਗਏ ਸੀਗੇ, ਆਪਾਂ ਆਪਣੇ ਸਮਾਨ ਲੈਣਾ ਗੁਰਸ਼ਾਨ ਸਿੰਘ ਵਾਸਤੇ। ਉਹਨਾਂ ਨੂੰ ਕਹਿੰਦੇ ਆ ਕਸਤਨਿਓਲੇ ਕਹਿੰਦੇ ਆ ਤੇ ਫਰਾਪੇ। ਜਿੱਦਾਂ ਨਾ ਆਪਣੇ ਮੈਂ ਪਹਿਲਾਂ ਵੀ ਗੱਲ ਕੀਤੀ ਸਵੇਰੇ Vlog ਦੇ ਵਿੱਚ ਵੀ ਆਪਣੇ ਹੁੰਦਾ ਹੈ ਤਿਉਹਾਰ ਨੂੰ ਆਪਣੇ ਰਿਉੜੀਆਂ ਤੇ ਗੱਚਕ ਚੱਲਦੀ ਆ ਤੇ ਖਿਡੌਣੇ ਚੱਲਦੇ ਆ ਦੀਵਾਲੀ ਨੂੰ, ਇਦਾਂ ਨਾ ਇਹਨਾਂ ਤਿਉਹਾਰਾਂ ਦੇ ਵਿੱਚ ਵੀ ਖਾਣ ਪੀਣ ਚੀਜ਼ਾਂ ਹੁੰਦੀਆਂ। ਜਿੱਦਾਂ ਹੁਣ ਪਸਕ ਆਪਣਾ ਪਾਸਕੋ ਆਉਣਾ, ਇਹਨਾਂ ਦੇ ਵਿੱਚ ਇਹਨਾਂ ਦੇ ਕਸਤਨਿਓਲੇ ਹੋ ਗਏ, ਫਰਾਪੇ ਹੋ ਗਏ, ਫਿਰ ਜਿੰਨੇ ਜਿਹੜੇ ਤਿਉਹਾਰ ਆਉਂਦੇ ਉਸ ਹਿਸਾਬ ਨਾਲ ਖਾਣ ਚੀਜ਼ ਪੀਣ ਚੀਜ਼ਾਂ ਬਣਦੀਆਂ। ਤੇ ਬਾਕੀ ਬਹੁਤ ਟੇਸਟੀ, ਬਹੁਤ ਸਵਾਦ ਸੀ, ਖਾਧੇ ਕੁਛ ਸ਼ਾਨ ਖੁਸ਼ ਖਾਧੇ ਆ, ਕੁਛ ਰੱਖ ਰਹੇ, ਕਹਿੰਦਾ ਮੈਂ ਕੱਲ੍ਹ ਨੂੰ ਸਵੇਰੇ ਜਾਨ ਦਿਖਾ ਕੇ ਜਾਊਂਗਾ ਨਾ।
ਹਾਂਜੀ, ਬੱਚਿਆਂ ਨੂੰ ਇਹ ਚੀਜ਼ਾਂ ਪਸੰਦ ਆ ਜਾਂਦੀਆਂ ਜੀ।
ਤੈਨੂੰ ਖਾਧੀ ਹੈ?
ਹਾਂਜੀ ਬਿਲਕੁਲ।
ਹਾਂ, ਘੈਂਟ ਜੀ। ਮਿੱਠਾ ਫਿਰ ਕਦੇ ਕਦੇ ਖਾਣ ਨੂੰ ਦਿਲ ਕਰਦਾ ਹੁੰਦਾ, ਖਾਣਾ ਚਾਹੀਦਾ ਹੈ। ਤੇ ਬਾਕੀ ਕੁੱਲ ਮਿਲਾ ਕੇ ਟਾਈਮ ਗਿਆਰਾਂ ਵੱਜ ਗਏ ਹੁਣ ਤੇ Vlog ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਜਿਹੜਾ Vlog ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਹੋਰ ਦਿਨ ਦੇ ਨਾਲ Vlog ਦੇ ਰੂਪ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।